ਅੱਜ ਇੱਕ ਮਿਸਾਲ ਵਾਂਗੂ ਉੱਭਰ ਕੇ ਸਾਹਮਣੇ ਆਏ ਨੇ ਦੋ ਸਕੇ ਭਰਾ। ਦੋਨੋਂ ਹੀ ਭਰਾ ਮਿਹਨਤ ਕਰਦੇ ਨੇ, ਕਿਸੇ ਤਰ੍ਹਾਂ ਦੀ ਕੋਈ ਲੇਬਰ ਨਹੀਂ ਰੱਖੀ। ਨੌਜਵਾਨ ਪੀੜ੍ਹੀ ਵਿਦੇਸ਼ ਜਾਣ ਦਾ ਸੋਚਦੀ ਹੈ ਕਿ ਜੇ ਭਵਿੱਖ ਬਣਾਉਣਾ ਹੈ ਤਾਂ ਵਿਦੇਸ਼ 'ਚ ਬਣਾਉਣਾ ਹੈ, ਰੋਜੀ ਰੋਟੀ ਕਮਾਉਣੀ ਹੈ ਤਾਂ ਵਿਦੇਸ਼ 'ਚ ਕਮਾਉਣੀ ਹੈ। ਉਹਨਾਂ ਲਈ ਅੱਜ ਇੱਕ ਮਿਸਾਲ ਵਾਂਗੂ ਉੱਭਰ ਕੇ ਸਾਹਮਣੇ ਆਏ ਨੇ ਬਟਾਲਾ ਨੇੜਲੇ ਪਿੰਡ ਦੇ ਰਹਿਣ ਵਾਲੇ ਦੋ ਸਕੇ ਭਰਾ। ਦੋਨਾਂ ਨੇ ਹੀ ਵਿਦੇਸ਼ 'ਚ ਗਏ, ਵਿਦੇਸ਼ 'ਚੋਂ ਵਾਪਸ punjab ਆਪਣੀ ਧਰਤੀ ਤੇ ਪਹੁੰਚੇ। ਐਸੀ ਕਿਰਤ ਕੀਤੀ ਕਿ ਹੁਣ ਦੋਨੋਂ ਭਰਾਵਾਂ ਨੇ ਚੰਗਾ ਚੋਖਾ ਕਾਰੋਬਾਰ ਬਣਾਇਆ ਔਰ ਕਾਰੋਬਾਰ ਦੇ ਸਿਰ ਤੋਂ ਦੋਨੋਂ ਹੀ ਭਰਾ ਮਿਹਨਤ ਕਰਦੇ ਨੇ, ਕਿਸੇ ਤਰ੍ਹਾਂ ਦੀ ਕੋਈ ਲੇਬਰ ਨਹੀਂ ਰੱਖੀ। ਸਾਡੇ ਨਾਲ ਦੋਨੋਂ ਹੀ ਮੌਜੂਦ ਆ, ਗੱਲਬਾਤ ਕਰ ਰਹੇ ਹਾਂ। ਕੀ ਨਾਮ ਬਾਈ ਜੀ?
ਸੁਭਾਸ਼ ਸਿੰਘ ਜੀ।
ਤੁਹਾਡਾ ਭਾਜੀ?
ਦਵਿੰਦਰ ਸਿੰਘ।
ਸੁਭਾਸ਼ ਜੀ, ਕਿਹੜੀ ਕਿਹੜੀ ਕੰਟਰੀ ਗਏ ਤੇ ਅੱਜ ਕਾਰੋਬਾਰ ਦੇ ਕੀ ਹਾਲਾਤ ਨੇ?
ਸਰ ਜੀ, ਮੈਂ ਲਬਨਾਨ ਕੰਟਰੀ 'ਚ ਹੋ ਕੇ ਆਇਆ ਸੀ ਜੀ, ਤੇ ਅੱਜ ਕਾਰੋਬਾਰ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਠੀਕ ਹੈ। ਤੇ 10,000 ਪੋਲਟਰੀ ਦਾ ਕੰਮ ਕਰ ਰਹੇ ਹਾਂ ਅਸੀਂ ਇਸ ਮੌਕੇ, ਤੇ ਸਾਡੀ ਹੋਰ ਵੀ ਆਉਣ ਵਾਲੇ ਸਮੇਂ 'ਚ ਪਲੈਨਿੰਗ ਹੈ ਵੀ ਇਸ ਨੂੰ ਥੋੜ੍ਹਾ ਵੱਡਾ ਕੀਤਾ ਜਾਏ। ਇਹ 5000 ਚਿਕਸ ਤੋਂ ਅਸੀਂ ਸਟਾਰਟ ਕੀਤਾ ਸੀ ਤੇ ਹੁਣ ਇਸ ਮੌਕੇ 10,000 ਚਿਕਸ ਦਾ ਅਸੀਂ ਕੰਮ ਕਰ ਰਹੇ ਹਾਂ।
ਦੇਖਿਆ ਜਾਵੇ ਤਾਂ ਅਸੀਂ ਵੇਖਿਆ ਦੇਸੀ ਮੁਰਗੀਆਂ ਵੀ ਰੱਖੀਆਂ, ਬੱਕਰੀਆਂ ਵੀ ਰੱਖੀਆਂ, ਮੱਝਾਂ ਗਾਵਾਂ ਵੀ ਰੱਖੀਆਂ।
ਹਾਂਜੀ ਸਰ, ਸਾਰਾ ਕੁਝ ਰੱਖਿਆ ਹੈ ਜੀ।
ਵਿਦੇਸ਼ 'ਚ ਕੰਮ ਕਰਨਾ ਤੇ ਆਪਣੇ ਘਰ ਰਹਿ ਕੇ ਹੁਣ ਕੰਮ ਕਰਨਾ, ਕਿੰਨਾ ਕੁ ਫਰਕ ਹੈ?
ਫਰਕ ਬਹੁਤ ਹੈ ਸਰ। ਉੱਥੇ ਆਪਾਂ ਨੌਕਰ ਬਣ ਕੇ ਸਰ ਜੀ ਕੰਮ ਕਰੀਦਾ, ਇੱਥੇ ਮਾਲਕ ਬਣ ਕੇ ਕਰੀਦਾ। ਇੱਥੇ ਜਦੋਂ ਮਤਲਬ ਕਿ ਮਿਹਨਤ ਤੇ ਕਰਨੀ ਪੈਂਦੀ ਹੈ ਉੱਥੇ ਵੀ ਤੇ ਇੱਥੇ ਵੀ, ਪਰ ਫਰਕ ਬਹੁਤ ਆ। ਉੱਥੇ ਕਿਸੇ ਦੇ ਥੱਲੇ ਕੰਮ ਕਰਨਾ, ਇੱਥੇ ਅਸੀਂ ਖੁਦ ਦੇ ਮਾਲਕ।
ਕਿੱਦਾਂ ਫਿਰ ਆਈਡੀਆ ਆਇਆ ਕਿ ਮੰਨ ਲਓ ਜਿਹੜਾ ਬੰਦਾ ਵਿਦੇਸ਼ 'ਚ ਰਹਿੰਦਾ ਵਾ, ਉਹਦੇ ਡਾਲਰ, ਪਾਉਂਡ ਹਨਾ, ਜਿਹੜੀ ਕੰਟਰੀ 'ਚ ਗਿਆ ਉੱਥੇ ਦੇ ਰੁਪਈਏ ਕਮਾਉਂਦਾ, ਫਿਰ ਇੱਥੇ ਦੇ ਰੁਪਈਏ ਕਿੰਨੇ ਕੁ ਕਮਾਏ ਜਾਂ ਉੱਥੇ ਦੇ ਕਿੰਨਾ ਕੁ ਫਰਕ ਪਿਆ?
ਸਰ ਜੀ, ਹਰ ਚੀਜ਼ ਪੈਸਾ ਨਹੀਂ ਹੁੰਦੀ। ਮੈਂ ਜਦੋਂ ਬਾਹਰੋਂ ਆਇਆ ਤੇ ਮੇਰੇ ਫਾਦਰ ਸਾਹਿਬ ਰਿਟਾਇਰ ਹੋ ਕੇ ਆਏ ਸੀ ਫੌਜ 'ਚੋਂ ਪੈਨਸ਼ਨ, ਤੇ ਉਹਨਾਂ ਨੇ ਨਾ ਥੋੜ੍ਹੀ ਜਿਹੀ ਸਿਹਤ ਉਹਨਾਂ ਦੀ ਥੋੜ੍ਹੀ ਢਿੱਲੀ ਹੋ ਗਈ, ਤੇ ਫਾਦਰ ਸਾਹਿਬ ਕਹਿਣ ਲੱਗੇ ਵੀ ਤੂੰ ਅੱਗੇ ਵੀ ਇੰਨੀ ਦੇਰ ਲਾ ਕੇ ਆਇਆ, 5 ਸਾਲਾਂ ਬਾਅਦ ਮੁੜਿਆ ਤੇ ਹੁਣ ਵੀ ਫਿਰ ਚਲੇ ਜਾਣਾ। ਤੇ ਉਹ ਬਿਮਾਰ ਹੋ ਗਏ, ਉਹਨਾਂ ਦੇ ਡੈਥ ਵੀ ਹੋ ਗਈ ਆ ਹੁਣ ਉਹਨਾਂ ਦੇ। ਫਿਰ ਆਪਾਂ ਸੋਚਿਆ ਵੀ ਮਦਰ ਇਕੱਲੀ ਆ, ਤੇ ਮਦਰ ਦੇ ਚੱਕਰ 'ਚ ਹੀ ਆਪਾਂ ਇਹ ਕਾਰੋਬਾਰ ਸ਼ੁਰੂ ਕੀਤਾ, ਤੇ ਨਾਲੇ ਤੇ ਮਾਂ ਪਿਓ ਦੀ ਸੇਵਾ ਕੀਤੀ ਹੈ, ਤੇ ਨਾਲੇ ਆਪਾਂ ਇਹ ਕੰਮ ਕਰੀਏ। ਤੇ ਬਾਹਰ
ਤੁਹਾਡੇ ਬ੍ਰਦਰ ਨਾਲ ਵੀ ਗੱਲ ਕਰ ਲੈਂਦੇ ਹਾਂ। ਭਾਜੀ, ਤੁਸੀਂ ਕਿੰਨਾ ਸਮਾਂ ਲਾ ਕੇ ਆਏ ਤੇ ਕਿੱਥੇ ਲਾ ਕੇ ਆਏ?
ਮੈਂ ਸਰ ਰਾਗ ਦੇ ਵਿੱਚ 5 ਸਾਲ ਲਾ ਕੇ ਆਇਆ ਜੀ। 5 ਸਾਲ ਤੋਂ ਬਾਅਦ ਆਪਣਾ ਹੀ ਕਾਰੋਬਾਰ ਭਾਜੀ ਇੱਥੇ ਕੀਤਾ ਜੀ।
ਕਿੱਦਾਂ ਫਿਰ ਕਿੰਨਾ ਕੁ ਫਰਕ ਆ ਰੁਪਈਆਂ ਦਾ, ਮਿਹਨਤ ਦਾ ਜਾਂ ਪਰਿਵਾਰ 'ਚ ਰਹਿਣ ਦਾ ਤੇ ਬਿਨਾਂ ਪਰਿਵਾਰ ਤੋਂ ਰਹਿਣ ਦਾ?
ਪਰਿਵਾਰ ਦਾ ਭਾਜੀ ਇਹ ਹੈ ਕਿ ਜੋ ਆਪਣਾ ਕਾਰੋਬਾਰ ਉਹ ਆਪਣਾ ਹੀ ਹੈ ਜੀ। ਬਾਹਰ ਕਿਸੇ ਥੱਲੇ ਕੰਮ ਕਰਨਾ, ਇੱਥੇ ਜੀ ਆਪਾਂ ਮਾਲਕ ਹਾਂ ਜੀ, ਇੱਥੇ ਰਾਜੇ ਹਾਂ ਜੀ। ਜਦੋਂ ਮਰਜ਼ੀ ਕੰਮ ਕਰੀਏ, ਆਪਣਾ ਕੰਮ ਹੈ ਜੀ, ਕੋਈ ਰੋਕ ਟੋਕ ਨਹੀਂ ਹੈਗੀ।
ਉਹਨਾਂ ਲੋਕਾਂ ਨੂੰ ਜਾਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਮਾਪਿਆਂ ਦੇ ਗਲ 'ਚ ਗੂਠ ਦਿੰਦੇ ਨੇ ਕਿ ਅਭੇ ਮੈਨੂੰ ਬਾਹਰ ਭੇਜੋ, ਜ਼ਮੀਨ ਵੇਚੋ, ਕੋਈ ਗਹਿਣੇ ਪਾਓ, ਮਤਲਬ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੇ ਨੇ ਜਿਹੜੇ ਕਰਜ਼ਾ ਚੁੱਕ ਕੇ ਭੇਜਦੇ, ਉਹਨਾਂ ਨੂੰ ਕੀ ਕਹੋਗੇ?
ਕੰਮ ਸਰ ਇੱਥੇ ਵੀ ਆਪਣਾ ਵਧੀਆ ਜੀ। ਬਾਹਰ ਨਾ ਜਿਨ੍ਹਾਂ ਦਾ ਤਾਂ ਕੁਝ ਇੱਥੇ ਨਹੀਂ ਹੈਗਾ ਉਹ ਤੇ ਬਾਹਰ ਜਾਣ ਜੀ। ਜਿਨ੍ਹਾਂ ਦਾ ਕਾਰੋਬਾਰ ਇੱਥੇ ਵਧੀਆ ਜੀ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਇੱਥੇ।
ਲੱਗਦਾ ਕਿ ਨੌਜਵਾਨ ਪੀੜ੍ਹੀ ਜੇ ਇੱਥੇ ਕੰਮ ਕਰੇ ਤੇ ਇੱਥੇ ਚੰਗੀ ਰੋਟੀ ਕਮਾਈ ਸਕਦੀ?
ਬਹੁਤ ਵਧੀਆ ਜੀ, ਮਿਹਨਤ ਕਰੇ ਸਭ ਕੁਝ ਹੈਗਾ ਇੱਥੇ।
ਕੀ ਲੱਗਦਾ ਕਿ ਜਦੋਂ ਬੰਦਾ ਵਿਦੇਸ਼ 'ਚ ਪੈਸੇ ਕਮਾਉਂਦਾ, ਪਰਿਵਾਰ ਤੋਂ ਦੂਰ ਹੁੰਦਾ, ਉਹ ਕੀ ਫਰਕ ਵਾ ਉੱਥੇ ਰਹਿ ਕੇ ਕੰਮ ਕਰਨਾ ਤੇ ਆਪਣੇ punjab ਆਪਣੀ ਧਰਤੀ ਤੇ ਕੰਮ ਕਰਨਾ?
ਸਰ ਜੀ, ਹਰ ਚੀਜ਼ ਪੈਸਾ ਹੀ ਨਹੀਂ ਹੁੰਦੀ। ਠੀਕ ਆ, ਆਪਾਂ ਚਾਰ ਪੈਸੇ ਘੱਟ ਵੀ ਬਾਹਰ ਨਾਲੋਂ ਕਮਾਉਂਦੇ ਹੋਵਾਂਗੇ, ਪਰ ਸ਼ਾਮ ਨੂੰ ਜਦੋਂ ਜਾ ਕੇ ਪਰਿਵਾਰ 'ਚ ਬਹੀਦਾ ਤੇ ਸਾਰੇ ਦੁੱਖ ਟੁੱਟ ਜਾਂਦੇ ਆ। ਤੇ ਬਾਹਰ 'ਚ ਜੇ ਕੋਈ ਬਾਹਰਲੇ ਮੁਲਕ 'ਚ ਕੋਈ ਜ਼ਿਆਦਾ ਵੀ ਕਮਾਉਂਦਾ, 10-20 ਹਜ਼ਾਰ ਜ਼ਿਆਦਾ ਕਮਾ ਲਏਗਾ, ਪਰਿਵਾਰ ਕੋਲੋਂ ਦੂਰ ਹੈ, ਟੈਨਸ਼ਨ ਹੈ ਕਿੰਨੀ ਆ, ਮਤਲਬ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਜ਼ਰੂਰਤ ਹੈ। ਤੇ ਨਾਲੇ ਹੁਣ ਉਹ ਸਮਾਂ ਨਹੀਂ ਰਹਿ ਗਿਆ ਜਿਹੜਾ ਆਪਣਾ ਪਰਿਵਾਰ ਛੱਡ ਕੇ ਤੇ ਬਾਹਰ ਬਹੁਤ ਹਾਲਾਤ ਮਾੜੇ ਆ।
ਜੇ ਜਿੱਦਾਂ ਮੈਂ ਤੁਹਾਡੇ ਬ੍ਰਦਰ ਨੂੰ ਪੁੱਛਿਆ, ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਦੋਂ ਪਲੱਸ 2 ਪਾਸ ਕਰ ਲੈਂਦੀ ਆ ਜਾਂ ਕੋਈ ਕੋਰਸ ਡਿਗਰੀ ਕਰ ਲੈਂਦੀ ਆ, ਤੇ ਅਕਸਰ ਦੇਖਿਆ ਜਾਂਦਾ ਕਿ ਮਾਪਿਆਂ ਦਾ ਕੱਲਾ ਕੱਲਾ ਬੱਚਾ ਵਾ, ਉਹ ਵਿਦੇਸ਼ ਨੂੰ ਹੀ ਭੱਜਦਾ ਵਾ। ਜੇ ਤੁਹਾਡੇ ਵੱਲ ਦਿਖਾਇਆ ਜਾਵੇ ਤਾਂ ਕੀ ਕਹੋਗੇ ਉਹਨਾਂ ਨੂੰ?
ਮੈਂ ਤਾਂ ਸਰ ਜੀ ਇਹੀ ਕੰਮ ਕਵਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਬਈ ਇੱਥੇ ਰਵੋ, ਇੱਥੇ ਕੰਮ ਕਰੋ ਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ, ਜਿਨ੍ਹਾਂ ਨੇ ਤੁਹਾਨੂੰ ਇਹ ਧਰਤੀ ਵਿਖਾਈ ਹੈ, ਤੇ ਆਪਣੀ ਸੇਵਾ ਕਰੋ ਮਾਂ ਪਿਓ ਦੀ। ਮੈਂ ਤਾਂ ਇਹੀ ਅਪੀਲ ਕਰਾਂਗਾ।
ਤੇ ਦੋਨੋਂ ਫਾਰਮਾਂ ਦੇ ਵਿੱਚ ਤੁਸੀਂ ਲੇਬਰ ਕੋਈ ਨਹੀਂ ਰੱਖੀ?
ਨਹੀਂ ਸਰ, ਅਸੀਂ ਲੇਬਰ ਨਹੀਂ ਕੋਈ ਵੀ ਰੱਖੀ। ਹਾਂ, ਕੋਈ ਬਹੁਤ ਜ਼ਰੂਰੀ ਕੰਮ ਪੈ ਜੇ, ਕਿਤੇ ਜਾਣਾ ਪੈ ਜੇ, ਤੇ ਫਿਰ ਆਪਾਂ ਲੇਬਰ ਇੱਕ ਜਣਾ ਨਾਲ ਲੈ ਆਈਦੀ ਹੈ, ਨਹੀਂ ਤਾਂ ਆਪਾਂ ਦੋਨੋਂ ਬ੍ਰਦਰ ਕਰਦੇ ਹਾਂ। ਸਾਡਾ ਤੀਜਾ ਬ੍ਰਦਰ ਵੀ ਹੈਗਾ ਇੱਕ ਛੋਟਾ, ਉਹ ਕਾਰਪੈਂਟਰ ਦਾ ਕੰਮ ਕਰਦਾ ਤੇ ਲੋੜ ਪੈਣ 'ਤੇ ਉਹ ਵੀ ਸਾਡੇ ਨਾਲ ਪੂਰੀ ਹੈਲਪ ਕਰਦਾ।
ਬਿਲਕੁਲ, ਜਿਹੜੇ ਲੋਕ ਵਿਦੇਸ਼ ਜਾਣ ਦਾ ਸੁਪਨਾ ਲੈਂਦੇ ਨੇ ਉਹ ਇਹਨਾਂ ਜੇ ਭਰਾਵਾਂ ਦੀ ਮਿਹਨਤ ਵੇਖਣ ਤੇ ਇਹਨਾਂ ਦਾ ਕਹਿਣਾ ਸੀ ਕੋਈ ਫਰਕ ਨਹੀਂ ਹੈ। ਜੇ 19-21 ਦਾ ਫਰਕ ਹੈ ਵੀ ਆ ਤੇ ਸੁੱਖ ਇੰਨਾ ਕਿ ਆਪਣੇ ਘਰ ਦੀ ਰੋਟੀ, ਪਰਿਵਾਰ 'ਚ ਰਹੀਦਾ, ਸ਼ਾਮ ਨੂੰ ਜਦੋਂ ਥੱਕੇ ਟੁੱਟੇ ਘਰ ਜਾਈਦਾ ਤੇ ਪਰਿਵਾਰ ਵੱਲ ਵੇਖ ਕੇ ਥਕਾਵਟ ਲੱਥ ਜਾਂਦੀ ਹੈ ਤੇ ਕਮਾਈ ਬਹੁਤ ਵਧੀਆ ਕਹਿੰਦੇ। ਸੋ ਚੰਗੀ ਗੱਲ ਹੈ ਕਿ ਵਿਦੇਸ਼ 'ਚੋਂ ਆ ਕੇ ਦੋਨਾਂ ਭਰਾਵਾਂ ਨੇ ਆਪਣੇ ਘਰ ਆਪਣੇ ਪਿੰਡ ਦੇ ਵਿੱਚ ਫਾਰਮ ਸ਼ੁਰੂ ਕੀਤੇ। ਦੋ ਪੋਲਟਰੀ ਫਾਰਮ ਨੇ ਦੇਸੀ, ਇਸ ਦੇ ਨਾਲ ਨਾਲ ਦੇਖਿਆ ਜਾਵੇ ਤਾਂ ਬੱਕਰੀਆਂ ਦਾ ਵੀ ਕੰਮ ਕਰਦੇ। ਨੌਜਵਾਨ ਪੀੜ੍ਹੀ ਵਿਦੇਸ਼ ਜਾਣ ਦਾ ਸੋਚਦੀ ਹੈ ਕਿ ਜੇ ਭਵਿੱਖ ਬਣਾਉਣਾ ਹੈ ਤਾਂ ਵਿਦੇਸ਼ 'ਚ ਬਣਾਉਣਾ ਹੈ, ਰੋਜੀ ਰੋਟੀ ਕਮਾਉਣੀ ਹੈ ਤਾਂ ਵਿਦੇਸ਼ 'ਚ ਕਮਾਉਣੀ ਹੈ। ਉਹਨਾਂ ਲਈ ਅੱਜ ਇੱਕ ਮਿਸਾਲ ਵਾਂਗੂ ਉੱਭਰ ਕੇ ਸਾਹਮਣੇ ਆਏ ਨੇ ਬਟਾਲਾ ਨੇੜਲੇ ਪਿੰਡ ਦੇ ਰਹਿਣ ਵਾਲੇ ਦੋ ਸਕੇ ਭਰਾ।
ਦੋਨਾਂ ਨੇ ਹੀ ਵਿਦੇਸ਼ 'ਚ ਗਏ, ਵਿਦੇਸ਼ ਚੋਂ ਵਾਪਸ punjab ਆਪਣੀ ਧਰਤੀ ਤੇ ਪਹੁੰਚੇ। ਐਸੀ ਕਿਰਤ ਕੀਤੀ ਕਿ ਹੁਣ ਦੋਨੋਂ ਭਰਾਵਾਂ ਨੇ ਚੰਗਾ ਚੋਖਾ ਕਾਰੋਬਾਰ ਬਣਾਇਆ ਔਰ ਕਾਰੋਬਾਰ ਦੇ ਸਿਰ ਤੋਂ ਦੋਨੋਂ ਹੀ ਭਰਾ ਮਿਹਨਤ ਕਰਦੇ ਨੇ, ਕਿਸੇ ਤਰ੍ਹਾਂ ਦੀ ਕੋਈ ਲੇਬਰ ਨਹੀਂ ਰੱਖੀ। ਸਾਡੇ ਨਾਲ ਦੋਨੋਂ ਹੀ ਮੌਜੂਦ ਆ, ਗੱਲਬਾਤ ਕਰ ਰਹੇ ਹਾਂ। ਕੀ ਨਾਮ ਬਾਈ ਜੀ?
ਸੁਭਾਸ਼ ਸਿੰਘ।
ਤੁਹਾਡਾ ਭਾਜੀ?
ਦਵਿੰਦਰ ਸਿੰਘ।
ਸੁਭਾਸ਼ ਜੀ, ਕਿਹੜੀ ਕਿਹੜੀ ਕੰਟਰੀ ਗਏ ਤੇ ਅੱਜ ਕਾਰੋਬਾਰ ਦੇ ਕੀ ਹਾਲਾਤ ਨੇ?
ਸਰ ਜੀ, ਮੈਂ ਲਬਨਾਨ ਕੰਟਰੀ 'ਚ ਹੋ ਕੇ ਆਇਆ ਸੀ ਜੀ, ਤੇ ਅੱਜ ਕਾਰੋਬਾਰ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਠੀਕ ਹੈ। 10,000 ਪੋਲਟਰੀ ਦਾ ਕੰਮ ਕਰ ਰਹੇ ਹਾਂ ਅਸੀਂ ਇਸ ਮੌਕੇ ਤੇ। ਸਾਡੀ ਹੋਰ ਵੀ ਆਉਣ ਵਾਲੇ ਸਮੇਂ 'ਚ ਪਲੈਨਿੰਗ ਹੈ ਵੀ ਇਸ ਨੂੰ ਥੋੜ੍ਹਾ ਵੱਡਾ ਕੀਤਾ ਜਾਏ। ਇਹ 5000 ਚਿਕਸ ਤੋਂ ਅਸੀਂ ਸਟਾਰਟ ਕੀਤਾ ਸੀ ਤੇ ਹੁਣ ਇਸ ਮੌਕੇ 10,000 ਚਿਕਸ ਦਾ ਅਸੀਂ ਕੰਮ ਕਰ ਰਹੇ ਹਾਂ।
ਦੇਖਿਆ ਜਾਵੇ ਤਾਂ ਅਸੀਂ ਵੇਖਿਆ ਦੇਸੀ ਮੁਰਗੀਆਂ ਵੀ ਰੱਖੀਆਂ, ਬੱਕਰੀਆਂ ਵੀ ਰੱਖੀਆਂ, ਮੱਝਾਂ ਗਾਵਾਂ ਵੀ ਰੱਖੀਆਂ।
ਹਾਂਜੀ ਸਰ, ਸਾਰਾ ਕੁਝ ਰੱਖਿਆ ਹੈ ਜੀ।
ਵਿਦੇਸ਼ 'ਚ ਕੰਮ ਕਰਨਾ ਤੇ ਆਪਣੇ ਘਰ ਰਹਿ ਕੇ ਹੁਣ ਕੰਮ ਕਰਨਾ, ਕਿੰਨਾ ਕੁ ਫਰਕ?
ਫਰਕ ਬਹੁਤ ਹੈ ਸਰ। ਉੱਥੇ ਆਪਾਂ ਨੌਕਰ ਬਣ ਕੇ ਸਰ ਜੀ ਕੰਮ ਕਰੀਦਾ, ਇੱਥੇ ਮਾਲਕ ਬਣ ਕੇ ਕਰੀਦਾ। ਇੱਥੇ ਜਦੋਂ ਮਤਲਬ ਕਿ ਮਿਹਨਤ ਤਾਂ ਕਰਨੀ ਪੈਂਦੀ ਹੈ ਉੱਥੇ ਵੀ ਤੇ ਇੱਥੇ ਵੀ, ਪਰ ਫਰਕ ਬਹੁਤ ਆ। ਉੱਥੇ ਕਿਸੇ ਦੇ ਥੱਲੇ ਕੰਮ ਕਰਨਾ, ਇੱਥੇ ਅਸੀਂ ਖੁਦ ਦੇ ਮਾਲਕ।
ਕਿੱਦਾਂ ਫਿਰ ਆਈਡੀਆ ਆਇਆ ਕਿ ਮੰਨ ਲਓ ਜਿਹੜਾ ਬੰਦਾ ਵਿਦੇਸ਼ 'ਚ ਰਹਿੰਦਾ ਵਾ, ਉਹਦੇ ਡਾਲਰ, ਪਾਉਂਡ ਹਨਾ, ਜਿਹੜੀ ਕੰਟਰੀ 'ਚ ਵੀ ਗਿਆ ਉੱਥੇ ਦੇ ਰੁਪਈਏ ਕਮਾਉਂਦਾ, ਫਿਰ ਇੱਥੇ ਦੇ ਰੁਪਈਏ ਕਿੰਨੇ ਕੁ ਕਮਾਏ ਜਾਂ ਉੱਥੇ ਦੇ ਕਿੰਨਾ ਕੁ ਫਰਕ ਪਿਆ?
ਸਰ ਜੀ, ਹਰ ਚੀਜ਼ ਪੈਸਾ ਨਹੀਂ ਹੁੰਦੀ। ਮੈਂ ਜਦੋਂ ਬਾਹਰੋਂ ਆਇਆ ਤੇ ਮੇਰੇ ਫਾਦਰ ਸਾਹਿਬ ਰਿਟਾਇਰ ਹੋ ਕੇ ਆਏ ਸੀ ਫੌਜ 'ਚੋਂ ਪੈਨਸ਼ਨ, ਤੇ ਉਹਨਾਂ ਨੇ ਨਾ ਥੋੜ੍ਹੀ ਜਿਹੀ ਸਿਹਤ ਉਹਨਾਂ ਦੀ ਥੋੜ੍ਹੀ ਢਿੱਲੀ ਹੋ ਗਈ, ਤੇ ਫਾਦਰ ਸਾਹਿਬ ਕਹਿਣ ਲੱਗੇ ਵੀ ਤੂੰ ਅੱਗੇ ਵੀ ਇੰਨੀ ਦੇਰ ਲਾ ਕੇ ਆਇਆ, 5 ਸਾਲਾਂ ਬਾਅਦ ਮੁੜਿਆ, ਤੇ ਹੁਣ ਵੀ ਫੇਰ ਚਲੇ ਜਾਣਾ। ਤੇ ਉਹ ਬਿਮਾਰ ਹੋ ਗਏ, ਉਹਨਾਂ ਦੇ ਡੈਥ ਵੀ ਹੋ ਗਈ ਆ ਹੁਣ ਉਹਨਾਂ ਦੇ। ਫਿਰ ਆਪਾਂ ਸੋਚਿਆ ਵੀ ਮਦਰ ਇਕੱਲੀ ਹੈ, ਤੇ ਮਦਰ ਦੇ ਚੱਕਰ 'ਚ ਹੀ ਆਪਾਂ ਇਹ ਕਾਰੋਬਾਰ ਸ਼ੁਰੂ ਕੀਤਾ, ਤੇ ਨਾਲੇ ਤੇ ਮਾਂ ਪਿਓ ਦੀ ਸੇਵਾ ਕੀਤੀ ਹੈ ਤੇ ਨਾਲੇ ਆਪਾਂ ਇਹ ਕੰਮ। ਤੇ ਬਾਹਰ
ਤੁਹਾਡੇ ਬ੍ਰਦਰ ਨਾਲ ਵੀ ਗੱਲ ਕਰ ਲੈਂਦੇ ਹਾਂ। ਭਾਜੀ, ਤੁਸੀਂ ਕਿੰਨਾ ਸਮਾਂ ਲਾ ਕੇ ਆਏ ਤੇ ਕਿੱਥੇ ਲਾ ਕੇ ਆਏ?
ਮੈਂ ਸਰ ਰਾਗ ਦੇ ਵਿੱਚ 5 ਸਾਲ ਲਾ ਕੇ ਆਇਆ ਜੀ। 5 ਸਾਲ ਤੋਂ ਬਾਅਦ ਆਪਣਾ ਹੀ ਕਾਰੋਬਾਰ ਭਾਜੀ ਇੱਥੇ ਕੀਤਾ ਜੀ।
ਕਿੱਦਾਂ ਫਿਰ ਕਿੰਨਾ ਕੁ ਫਰਕ ਆ ਰੁਪਈਆਂ ਦਾ, ਮਿਹਨਤ ਦਾ ਜਾਂ ਪਰਿਵਾਰ 'ਚ ਰਹਿਣ ਦਾ ਤੇ ਬਿਨਾਂ ਪਰਿਵਾਰ ਤੋਂ ਰਹਿਣ ਦਾ?
ਪਰਿਵਾਰ ਦਾ ਭਾਜੀ ਇਹ ਹੈ ਕਿ ਜੋ ਆਪਣਾ ਕਾਰੋਬਾਰ ਉਹ ਆਪਣਾ ਹੀ ਹੈ ਜੀ। ਬਾਹਰ ਕਿਸੇ ਥੱਲੇ ਕੰਮ ਕਰਨਾ, ਇੱਥੇ ਜੀ ਆਪਾਂ ਮਾਲਕ ਹਾਂ ਜੀ, ਇੱਥੇ ਰਾਜੇ ਹਾਂ ਜੀ। ਜਦੋਂ ਮਰਜ਼ੀ ਕੰਮ ਕਰੀਏ, ਆਪਣਾ ਕੰਮ ਹੈ ਜੀ, ਕੋਈ ਰੋਕ ਟੋਕ ਨਹੀਂ ਹੈਗੀ।
ਉਹਨਾਂ ਲੋਕਾਂ ਨੂੰ ਜਾਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਮਾਪਿਆਂ ਦੇ ਗਲ 'ਚ ਗੂਠ ਦਿੰਦੇ ਨੇ ਕਿ ਅਭੇ ਮੈਨੂੰ ਬਾਹਰ ਭੇਜੋ, ਜ਼ਮੀਨ ਵੇਚੋ, ਕੋਈ ਗਹਿਣੇ ਪਾਓ, ਮਤਲਬ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੇ ਨੇ ਜਿਹੜੇ ਕਰਜ਼ਾ ਚੁੱਕ ਕੇ ਭੇਜਦੇ, ਉਹਨਾਂ ਨੂੰ ਕੀ ਕਹੋਗੇ?
ਕੰਮ ਸਰ ਇੱਥੇ ਵੀ ਆਪਣਾ ਵਧੀਆ ਜੀ। ਬਾਹਰ ਨਾ ਜਿਨ੍ਹਾਂ ਦਾ ਤਾਂ ਕੁਝ ਇੱਥੇ ਨਹੀਂ ਹੈਗਾ ਉਹ ਤੇ ਬਾਹਰ ਜਾਣ ਜੀ। ਜਿਨ੍ਹਾਂ ਦਾ ਕਾਰੋਬਾਰ ਇੱਥੇ ਵਧੀਆ ਜੀ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਇੱਥੇ।
ਲੱਗਦਾ ਕਿ ਨੌਜਵਾਨ ਪੀੜ੍ਹੀ ਜੇ ਇੱਥੇ ਕੰਮ ਕਰੇ ਤੇ ਇੱਥੇ ਚੰਗੀ ਰੋਟੀ ਕਮਾਈ ਸਕਦੀ?
ਬਹੁਤ ਵਧੀਆ ਜੀ, ਮਿਹਨਤ ਕਰੇ ਸਭ ਕੁਝ ਹੈਗਾ ਇੱਥੇ।
ਕੀ ਲੱਗਦਾ ਕਿ ਜਦੋਂ ਬੰਦਾ ਵਿਦੇਸ਼ 'ਚ ਪੈਸੇ ਕਮਾਉਂਦਾ, ਪਰਿਵਾਰ ਤੋਂ ਦੂਰ ਹੁੰਦਾ, ਉਹ ਕੀ ਫਰਕ ਵਾ ਉੱਥੇ ਰਹਿ ਕੇ ਕੰਮ ਕਰਨਾ ਤੇ ਆਪਣੇ punjab, ਆਪਣੀ ਧਰਤੀ ਤੇ ਕੰਮ ਕਰਨਾ?
ਸਰ ਜੀ, ਹਰ ਚੀਜ਼ ਪੈਸਾ ਹੀ ਨਹੀਂ ਹੁੰਦੀ। ਠੀਕ ਆ, ਆਪਾਂ ਚਾਰ ਪੈਸੇ ਘੱਟ ਵੀ ਬਾਹਰ ਨਾਲੋਂ ਕਮਾਉਂਦੇ ਹੋਵਾਂਗੇ, ਪਰ ਸ਼ਾਮ ਨੂੰ ਜਦੋਂ ਜਾ ਕੇ ਪਰਿਵਾਰ 'ਚ ਬਹੀਦਾ ਤੇ ਸਾਰੇ ਦੁੱਖ ਟੁੱਟ ਜਾਂਦੇ ਆ। ਤੇ ਬਾਹਰ 'ਚ ਜੇ ਕੋਈ ਬਾਹਰਲੇ ਮੁਲਕ 'ਚ ਕੋਈ ਜ਼ਿਆਦਾ ਵੀ ਕਮਾਉਂਦਾ, 10-20 ਹਜ਼ਾਰ ਜ਼ਿਆਦਾ ਕਮਾ ਲਏਗਾ, ਪਰਿਵਾਰ ਕੋਲੋਂ ਦੂਰ ਹੈ, ਟੈਨਸ਼ਨ ਹੈ ਕਿੰਨੀ ਹੈ, ਮਤਲਬ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਜ਼ਰੂਰਤ ਹੈ। ਤੇ ਨਾਲੇ ਹੁਣ ਉਹ ਸਮਾਂ ਨਹੀਂ ਰਹਿ ਗਿਆ ਜਿਹੜਾ ਆਪਣਾ ਪਰਿਵਾਰ ਛੱਡ ਕੇ ਤੇ ਬਾਹਰ ਬਹੁਤ ਹਾਲਾਤ ਮਾੜੇ ਆ।
ਜੇ ਜਿੱਦਾਂ ਮੈਂ ਤੁਹਾਡੇ ਬ੍ਰਦਰ ਨੂੰ ਪੁੱਛਿਆ, ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਜਦੋਂ ਪਲੱਸ 2 ਪਾਸ ਕਰ ਲੈਂਦੀ ਹੈ ਜਾਂ ਕੋਈ ਕੋਰਸ ਡਿਗਰੀ ਕਰ ਲੈਂਦੀ ਹੈ, ਤੇ ਅਕਸਰ ਦੇਖਿਆ ਜਾਂਦਾ ਕਿ ਮਾਪਿਆਂ ਦਾ ਕੱਲਾ ਕੱਲਾ ਬੱਚਾ ਵਾ, ਉਹ ਵਿਦੇਸ਼ ਨੂੰ ਹੀ ਭੱਜਦਾ ਵਾ। ਜੇ ਤੁਹਾਡੇ ਵੱਲ ਦਿਖਾਇਆ ਜਾਵੇ ਤਾਂ ਕੀ ਕਹੋਗੇ ਉਹਨਾਂ ਨੂੰ?
ਮੈਂ ਤਾਂ ਸਰ ਜੀ ਇਹੀ ਕੰਮ ਕਵਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਭਈ ਇੱਥੇ ਰਵੋ, ਇੱਥੇ ਕੰਮ ਕਰੋ ਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ, ਜਿਨ੍ਹਾਂ ਨੇ ਤੁਹਾਨੂੰ ਇਹ ਧਰਤੀ ਵਿਖਾਈ ਹੈ, ਤੇ ਆਪਣੀ ਸੇਵਾ ਕਰੋ ਮਾਂ ਪਿਓ ਦੀ। ਮੈਂ ਤਾਂ ਇਹੀ ਅਪੀਲ ਕਰਾਂਗਾ।
ਤੇ ਦੋਨੋਂ ਫਾਰਮਾਂ ਦੇ ਵਿੱਚ ਤੁਸੀਂ ਲੇਬਰ ਕੋਈ ਨਹੀਂ ਰੱਖੀ?
ਨਹੀਂ ਸਰ, ਅਸੀਂ ਲੇਬਰ ਨਹੀਂ ਕੋਈ ਵੀ ਰੱਖੀ। ਹਾਂ, ਕੋਈ ਬਹੁਤ ਜ਼ਰੂਰੀ ਕੰਮ ਪੈ ਜੇ, ਕਿਤੇ ਜਾਣਾ ਪੈ ਜੇ, ਤੇ ਫਿਰ ਆਪਾਂ ਲੇਬਰ ਇੱਕ ਜਣਾ ਨਾਲ ਲੈ ਆਈ ਦੀ ਹੈ, ਨਹੀਂ ਤੇ ਆਪਾਂ ਦੋਨੋਂ ਬ੍ਰਦਰ ਕਰਦੇ ਹਾਂ। ਸਾਡਾ ਤੀਜਾ ਬ੍ਰਦਰ ਵੀ ਹੈਗਾ ਇੱਕ ਛੋਟਾ, ਉਹ ਕਾਰਪੈਂਟਰ ਦਾ ਕੰਮ ਕਰਦਾ ਤੇ ਲੋੜ ਪੈਣ 'ਤੇ ਉਹ ਵੀ ਸਾਡੇ ਨਾਲ ਪੂਰੀ ਹੈਲਪ ਕਰਦਾ।
ਬਿਲਕੁਲ। ਜਿਹੜੇ ਲੋਕ ਵਿਦੇਸ਼ ਜਾਣ ਦਾ ਸੁਪਨਾ ਲੈਂਦੇ ਨੇ, ਉਹ ਇਹਨਾਂ ਜੇ ਭਰਾਵਾਂ ਦੀ ਮਿਹਨਤ ਵੇਖਣ ਤੇ ਇਹਨਾਂ ਦਾ ਕਹਿਣਾ ਸੀ ਕੋਈ ਫਰਕ ਨਹੀਂ ਹੈ। ਜੇ 19 21 ਦਾ ਫਰਕ ਹੈ ਵੀ ਆ ਤੇ ਸੁੱਖ ਇੰਨਾ ਕਿ ਆਪਣੇ ਘਰ ਦੀ ਰੋਟੀ, ਪਰਿਵਾਰ 'ਚ ਰਹੀਦਾ, ਸ਼ਾਮ ਨੂੰ ਜਦੋਂ ਥੱਕੇ ਟੁੱਟੇ ਘਰ ਜਾਈਦਾ ਤੇ ਪਰਿਵਾਰ ਵੱਲ ਵੇਖ ਕੇ ਥਕਾਵਟ ਲੱਥ ਜਾਂਦੀ ਹੈ ਤੇ ਕਮਾਈ ਬਹੁਤ ਵਧੀਆ ਕਹਿੰਦੇ। ਸੋ ਚੰਗੀ ਗੱਲ ਹੈ ਕਿ ਵਿਦੇਸ਼ 'ਚੋਂ ਆ ਕੇ ਦੋਨਾਂ ਭਰਾਵਾਂ ਨੇ ਆਪਣੇ ਘਰ, ਆਪਣੇ ਪਿੰਡ ਦੇ ਵਿੱਚ ਫਾਰਮ ਸ਼ੁਰੂ ਕੀਤੇ। ਦੋ ਪੋਲਟਰੀ ਫਾਰਮ ਨੇ ਦੇਸੀ, ਇਸ ਦੇ ਨਾਲ ਨਾਲ ਦੇਖਿਆ ਜਾਵੇ ਤਾਂ ਬੱਕਰੀਆਂ ਦਾ ਵੀ ਕੰਮ ਕਰਦੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, dainiksavera TV, Batala.